ਕੌਡੀ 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 ਕੌਡੀ।
ਜਿਹੜੇ ਖਿਡਾਰੀ ਐਕਸ਼ਨ ਦੇ ਵਿੱਚ ਨਹੀਂ, ਕਿਰਪਾ ਕਰਕੇ ਬੈਠ ਜਾਣਗੇ। ਸਾਹਮਣੇ ਕਬੱਡੀ ਪੈ ਗਈ ਸੁਖਰਾਜ ਦੇ ਬੋਲ।
ਲਓ ਕਹਿੰਦੇ ਗੁਰਵਿੰਦਰ ਖੂਨਣ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੈ। ਕਾਂਗੇ ਦੇ ਗੁਰਵਿੰਦਰ ਦਾ ਹਰ ਜੱਫਾ ਕਹਿੰਦੇ ਇੱਕ ਹਜ਼ਾਰ ਦਾ ਹੋਵੇਗਾ। Baljit U S A, Amandeep U S A, Swaranjit U S A, Avtar U S A, Inder you Inderjit U S A. ਲਓ ਗੁਰਵਿੰਦਰ ਘਾਂਗਾ ਤੇ ਕਹਿੰਦੇ ਗੁਰਵਿੰਦਰ ਖੂਨਣ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ ਦੋ ਖਿਡਾਰੀਆਂ ਦੇ ਦਰਮਿਆਨ। ਇਹਨੂੰ ਘਾਂਗੇ ਵਾਲਾ ਆਂਦੇ ਐ, ਹੰਦਿਆਂ ਦੇ ਲਾਗੇ। ਆਓ ਬੱਲੇ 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 ਬੱਲੇ, ਨਹੀਂ ਉਹ ਰੀਸਾਂ, ਨਹੀਂ ਉਹ ਰੀਸਾਂ। ਵਾਹ ਵੇ ਘਾਂਗੇ ਵਾਲੇ ਐ ਕਿਸ਼ਨਪੁਰ
ਬਣ ਕੇ ਵੱਡਾ ਰਿਕਾਰਡ ਬਣਾਉਣ ਵਾਲਾ ਹੈ ਇਹ ਕੁਲਵਿੰਦਰ। ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਹੈ। ਫਰੀਦਕੋਟੀਆ ਵੀ ਰਿਕਾਰਡ ਬਣਾਉਂਦਾ ਹੈ, ਪਰ ਘਾਂਗੇ ਵਾਲਾ ਜਦੋਂ ਕਰਾਉਂਦਾ ਸਿਰਾ ਹੀ ਕਰਾਉਂਦਾ ਹੈ। ਘਾਂਗੇ ਵਾਲਾ ਜਦੋਂ ਕਰਾਉਂਦਾ ਮੈਂ ਮਾਲਵੇ ਦੀ ਖੇਡ ਕਲੱਬ ਦਾ ਆ, ਮਾਲਵੇ ਦੀ ਕਬੱਡੀ ਦਾ ਵੱਡਾ ਜਾਫੀ ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ, ਘਾਂਗੇ ਵਾਲਾ ਦੁਨੀਆ ਦੇ ਵਿੱਚ ਹੁੰਦੀ ਹੈ।
ਸਿਰਾ ਹੀ ਕਰਾਉਂਦਾ।
ਅੱਜ ਦੇ ਟਾਈਮ ਕਰੇਜ ਹੈ ਇਹ ਮੇਲੇ ਲੁੱਟਣ ਵਾਲਾ ਜਾਫੀ ਇਸ ਲਈ ਤਗੜਾ ਜੱਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ। ਅਗਲੀ ਵਾਲਾ ਇਹ ਜਲੰਧਰ ਤੋਂ ਆਇਆ, ਕਹਿੰਦੇ ਕਿਸ਼ਨਪੁਰੇ ਖੇਡਣ, ਇਹ ਜਲੰਧਰ ਤੋਂ ਆਇਆ ਮੁੰਡਾ ਜਗਰਾਲ ਵਾਲਾ, ਦੋ ਵਾਰ ਖੇਡਿਆ ਇੰਗਲੈਂਡ। ਕਾਂਗੇ ਵਾਲਾ ਕਹਿੰਦਾ ਆਇਆ ਆਪਦੀ ਮਰਜ਼ੀ ਨਾਲ, ਜਾਊ ਮੇਰੀ ਮਰਜ਼ੀ ਨਾਲ।
ਕਿਆ ਬਾਤ ਹੈ ਕਿਸ਼ਨਪੁਰੇ ਵਾਲਿਓ, ਗੁਰਵਿੰਦਰ ਦੇ ਜੱਫੇ ਵਧੀਆ ਲੱਗੇ, ਕਰੀ ਘਾਂਗੇ ਵਾਲੇ ਨੇ ਤਾੜੀਆਂ। ਲਓ ਸਾਹਮਣੇ ਕਬੱਡੀ ਪਾਉਣ ਦੇ ਲਈ ਫਿਰ ਨੌਜਵਾਨ ਚੜ੍ਹਦੀ ਉਮਰ ਦਾ ਤੇ ਘਾਂਗੇ ਵਾਲਾ ਕਹਿੰਦੇ ਮੂਹਰੇ ਹੋ ਗਿਆ। ਏ ਗੁਰਵਿੰਦਰ ਘਾਂਗੇ ਵਾਲਾ, ਉਹ ਕਹਿੰਦੇ ਹੁੰਦੇ ਆ ਵੀ ਹਾਏ ਬੀਬੀ ਘਾਂਗੇ ਵਾਲਾ ਆ ਗਿਆ। ਬਈ ਰੇਡ
ਸਿਰਾ ਹੋਏ ਗੱਭਰੂ ਹੈ
ਕਿਸ਼ਨਪੁਰੇ ਵਾਲਿਓ ਗੁਰਵਿੰਦਰ।
ਇਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।